ਰਾਤ ਦੇ 12 ਵਜੇ ਸਤਗੁਰਾਂ ਦਾ ਪਿੰਜਰਾ ਖੁੱਲਿਆ ਹਨੇਰਾ ਸੀ ਬੜੀ ਥਰਕਮੀ ਆਵਾਜ਼ ਵਿੱਚ ਨੈਤਰ ਭਰੇ ਹੋਏ ਕਹਿੰਦਾ ਗੁਰੂ ਦੇਵ ਮੈਂ ਪਿੰਜਰਾ ਖੋਲ ਦਿੱਤਾ ਆਪ ਚਲੇ ਜਾਓ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਪੁੱਛਿਆ ਵੀ ਤੂੰ ਕੌਣ ਹੈ ਕਹਿੰਦਾ ਮਹਾਰਾਜ ਅਬਦੁਲ ਖਾਨ ਦਰੋਗਾ ਹਾਂ ਸੱਚੇ ਪਾਤਸ਼ਾਹ ਮੇਰੀ ਨਿਗਰਾਨੀ ਹੈ ਇਸ ਕੋਤਵਾਲੀ ਦੇ ਅੰਦਰ ਮੈਂ ਨਿਗਰਾਨ ਹਾਂ ਮਹਾਰਾਜ ਕਹਿੰਦੇ ਨੇ ਅਬਦੁਲ ਖਾਨ ਜੇ ਅਸੀਂ ਚਲੇ ਜਾਈਏ ਤੇ ਨਰੰਗਾ ਤੇਰਾ ਕੀ ਹਾਲ ਕਰੂਗਾ ਤੇ ਅਬਦੁਲ ਖਾਨ ਕਹਿੰਦਾ ਮਹਾਰਾਜ ਸ਼ਾਇਦ ਨਰੰਗਾ ਮੈਨੂੰ ਉਹ ਮੌਤ ਮਾਰੇ ਜਿਹੜੀ ਮੌਤ ਆਪਦੇ ਸਿੱਖਾਂ ਦੇ ਹਿੱਸੇ ਵੀ ਨਾ ਆਈ ਹੋਵੇ ਹਜ਼ੂਰ ਕਹਿੰਦੇ ਨੇ ਅਬਦੁਲ ਖਾਨ ਕਿੰਨੇ ਕ ਦਿਨ ਦੀ ਸਿੱਖੀ ਐ ਤੇਰੇ ਕੋਲ ਕਹਿੰਦਾ ਮਹਾਰਾਜ ਜਦੋਂ ਤੋ ਦਿੱਲੀ ਆਏ ਹੋ ਇਸ कोतਵਾਲੀ ਵਿੱਚ ਉਦੋਂ ਦਾ ਦਰਸ਼ਨ ਕਰ ਰਿਆ ਹਜ਼ੂਰ ਕਹਿੰਦੇ ਚੰਦ ਦਿਨਾਂ ਦੀ ਸਿੱਖੀ ਐ ਤੇਰੇ ਕੋਲ ਤੇ ਸ਼ਹਾਦਤ ਨੂੰ ਤੇਰਾ ਮਨ ਲਲਚਾ ਉਠਿਆ ਵੇਖ ਅਸੀਂ ਆਨੰਦਪੁਰ ਸਾਹਿਬ ਤੋਂ ਭੱਜ ਜਾਣ ਵਾਸਤੇ ਨਹੀਂ ਆਏ ਸ਼ਹੀਦ ਹੋਣ ਵਾਸਤੇ ਆਏ ਆ ਦਰਵਾਜ਼ਾ ਬੰਦ ਕਰ ਦੇ ਕਿਉਂਕਿ ਹਜ਼ੂਰ ਨੇ ਕਿਹਾ ਸੀ ਇਹ ਵਾਕ ਕਿ ਬਾਹਾਂ ਜਿੰਨਾ ਦੀ ਪਕੜੀ ਐ ਸਿਰ ਦੀਜੇ ਬਾਹਾਂ ਨਾ ਛੋੜੀਐ hayur di shahadat